ਸਾਲ ਡੇਢ ਸਾਲ ਲੱਗ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਲਾਲ ਸਿੰਘ ਬਸਤੀ ਬਠਿੰਡਾ ਵਿਖੇ ਗੁਰਮੀਤ ਪਬਲੀਸਿਟੀ ਵੱਲੋਂ ਫਲੈਕਸ ਪ੍ਰਿੰਟਿੰਗ ਅਤੇ ਪੇਂਟ ਸਟੋਰ ਦਾ ਉਦਘਾਟਨ ਕੀਤਾ ਗਿਆ ਜੀ। ਇੱਥੇ ਜਿਹੜੇ ਵੀ ਕੋਈ ਬੋਰਡ ਬਣਦੇ ਨੇ ਫਲੈਕਸ ਪ੍ਰਿੰਟਿੰਗ ਵਾਲੇ ਜਾਂ ਘਰਾਂ ਦੇ ਵਿੱਚ ਵਾਲਪੇਪਰ ਵਗੈਰਾ ਲੱਗਦੇ ਨੇ, ਉਹ ਇਹਦੇ ਉੱਤੇ ਬਿਲਕੁਲ ਜਾਇਜ਼ ਰੇਟ ਨਾਲ ਬਣਾਏ ਜਾਣਗੇ ਅਤੇ ਬਹੁਤ ਹੀ ਵਧੀਆ ਕੁਆਲਿਟੀ ਵਿੱਚ ਬਣਾਏ ਜਾਣਗੇ। ਅੱਜ ਇਸ ਦੀ 19/1/2025 ਨੂੰ ਓਪਨਿੰਗ ਹੋਈ ਹੈ ਜੀ। ਧੰਨਵਾਦ।
ਸਰ, ਜਿਹੜੀ ਇਲੈਕਟ੍ਰੋਨਿਕ ਮਸ਼ੀਨ ਤੁਸੀਂ ਲਾਈ ਹੈ, ਬਠਿੰਡੇ 'ਚ ਪਹਿਲੀ ਵਾਰੀ ਹੈ?
ਨਹੀਂ ਜੀ, ਇਹ ਬਠਿੰਡੇ ਦੇ ਵਿੱਚ ਪਹਿਲਾਂ ਵੀ ਲੱਗੀਆਂ, ਪਰ ਜਿਹੜਾ ਇਹ ਲਾਲ ਸਿੰਘ ਨਗਰ ਵਾਲਾ ਏਰੀਆ, ਮੁਲਤਾਨੀਆਂ ਪੁਲ ਦੇ ਇਸ ਏਰੀਆ ਦੇ ਵਿੱਚ ਇਹ ਇੱਕ ਵੀ ਮਸ਼ੀਨ ਨਹੀਂ ਲੱਗੀ ਸੀ ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਧਰਲੀ ਸਾਈਡ ਲਾਈ ਗਈ ਹੈ ਜੀ।
ਇੱਧਰਲੇ ਏਰੀਏ 'ਚ ਨਹੀਂ ਸੀ। ਇਹਦੇ 'ਚ ਕੀ ਕੀ ਲਾਭ ਲੋਕਾਂ ਨੂੰ, ਆਮ ਸਾਡੀ ਜਨਤਾ ਨੂੰ?
ਇਹਦੇ ਵਿੱਚ ਜੀ ਜਿਵੇਂ ਘਰਾਂ ਦੇ ਵਿੱਚ ਵਾਲਪੇਪਰ ਲੱਗਦੇ ਆ ਜੀ, ਉਹ ਇਹਦੇ ਦੁਆਰਾ ਕੱਢੇ ਜਾਣਗੇ, ਕਿਉਂਕਿ ਸਲਾਬ ਵਗੈਰਾ ਆਉਂਦੀ ਹੈ ਕੰਧਾਂ ਦੇ ਉੱਤੇ ਤੇ ਪੇਂਟ ਖਰਾਬ ਹੋ ਜਾਂਦਾ ਹੈ। ਇਹ ਜਦੋਂ ਇੱਕ ਵਾਰੀ ਲੱਗ ਗਈ, ਮੁੜ ਕੇ ਪੇਂਟ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਜੀ ਤੇ ਬਹੁਤ ਹੀ ਅੱਛੀ ਕੁਆਲਿਟੀ ਦਾ ਇਹਦੇ ਵਿੱਚ ਮਟੀਰੀਅਲ ਹੈ।
ਐਡਰੈਸ ਇੱਕ ਵਾਰ ਦੱਸੋਗੇ ਸਰ?
ਐਡਰੈਸ ਜੀ ਲਾਲ ਸਿੰਘ ਬਸਤੀ, ਗਲੀ ਨੰਬਰ 19, ਨੇੜੇ ਹਰਕ੍ਰਿਸ਼ਨ ਗੁਰਦੁਆਰਾ ਸਾਹਿਬ, ਬਠਿੰਡਾ ਜੀ।
ਤੁਹਾਡਾ ਸੰਪਰਕ ਨੰਬਰ ਦੱਸ ਦਿਓ ਕਿਸੇ ਨੂੰ।
9878193559 mobile number.
Sir, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸ਼ਨ ਹੈ।
ਸਰ, ਅੱਜ ਤੁਸੀਂ ਓਪਨਿੰਗ 'ਤੇ ਆਏ ਹੋ ਤਾਂ ਕੀ ਕਹਿਣਾ ਚਾਹੋਗੇ?
ਤੇ ਗੁਰਮੀਤ ਪਬਲਿਸਿਟੀ ਨੇ ਮਸ਼ੀਨ ਲਾਈ ਹੈ ਲਾਲ ਸਿੰਘ ਬਸਤੀ ਜੀ। ਪਹਿਲਾਂ ਜਿੰਨੀਆਂ ਵੀ ਫਲੈਕਸ ਮਸ਼ੀਨਾਂ ਲੱਗੀਆਂ ਸੀ, ਰੇਲਵੇ ਲਾਈਨ ਦੀ ਪਰਲੀ ਸਾਈਡ ਸੀਗੀ। ਹੁਣ ਆਹ ਉਰਲੀ ਸਾਈਡ ਪਹਿਲੀ ਮਸ਼ੀਨ ਲੱਗੀ ਹੈ। ਇਹ ਇੱਧਰਲੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਜੀ, ਕਿਉਂਕਿ ਟਾਈਮ ਦੀ ਹਰ ਇੱਕ ਕੋਲ ਕਮੀ ਹੈ ਜੀ। ਇੱਥੇ ਜਲਦੀ ਕੰਮ ਹੋ ਜਾਇਆ ਕਰੂਗਾ ਜੀ। ਅੱਗੇ ਰੇਲਵੇ ਕ੍ਰਾਸ ਕਰਕੇ ਜਾਣਾ ਪੈਂਦਾ ਸੀਗਾ ਜੀ, ਬਹੁਤ ਦਿੱਕਤਾਂ ਆਉਂਦੀਆਂ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਇੱਥੇ ਆ ਕੇ ਅੱਜ?
ਬਹੁਤ ਖੁਸ਼ੀ ਹੋਈ ਹੈ। ਅਸੀਂ ਬਹੁਤ ਇਕੱਠਾ ਕੰਮ ਕੀਤਾ ਸ਼ੁਰੂ ਤੋਂ ਹੀ। ਜਦੋਂ ਕੋਈ ਆਪਣਾ ਭਾਈ ਕਾਮਯਾਬ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ।
ਲੱਡੂ ਲੁੱਡੂ ਖਾਏ ਅੱਜ?
ਸਭ ਕੁਝ, ਪਕੌੜੇ ਵੀ ਖਾਂਦੇ ਜੀ।
ਅੱਛਾ।
ਬਹੁਤ ਬਹੁਤ ਵਧਾਈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਹੈ ਜੀ।
ਕੀ ਕਹੋਗੇ?
ਮੇਰਾ ਵੀ ਫਲੈਕਸ ਦਾ ਹੀ ਕੰਮ ਹੈ ਜੀ, ਸੁਖਮਨੀ ਫਲੈਕਸ ਪ੍ਰਿੰਟਰ ਜੀ। ਇਹ ਮੇਰਾ ਬਹੁਤ ਪੁਰਾਣਾ ਦੋਸਤ ਹੈ ਜੀ, ਬਹੁਤ ਟਾਈਮ ਤੋਂ ਜਾਣਦੇ ਹਾਂ। ਤੇ ਬਹੁਤ ਬਹੁਤ ਵਧਾਈ ਜਿਹੜੀ ਮਸ਼ੀਨ ਲਾਈ ਹੈ। ਪਰਮਾਤਮਾ ਬਹੁਤ ਚੜ੍ਹਦੀ ਕਲਾ ਰੱਖੇ ਜੀ, ਕੰਮ ਕੁੰਮ ਬਹੁਤ ਚੰਗਾ ਹੋਵੇ ਜੀ। ਤੇ ਮੁਬਾਰਕਾਂ ਜੀ। ਇੱਧਰਲੇ ਏਰੀਏ 'ਚ ਪਹਿਲਾਂ ਮਸ਼ੀਨ ਹੈ ਨਹੀਂ ਸੀਗੀ ਤੇ ਲੋਕ ਉੱਧਰ ਜਾ ਕੇ ਕੰਮ ਕਰਾਉਂਦੇ ਹੁੰਦੇ ਸੀਗੇ ਜੀ। ਇੱਥੇ ਨੇੜੇ ਹੈ ਜੀ, ਸ਼ਹਿਰ ਵਧੀ ਜਾਂਦਾ ਜੀ ਹੌਲੀ ਹੌਲੀ ਤੇ ਉਵੇਂ ਉਵੇਂ ਕੰਮ ਚੱਲੀ ਜਾਊਗਾ। ਪਰਮਾਤਮਾ ਮਿਹਰ ਕਰੇ ਜੀ। ਬਹੁਤ ਬਹੁਤ ਵਧਾਈਆਂ ਬਾਈ ਨੂੰ ਮੇਰੇ ਵੱਲੋਂ।
ਸਰ, ਕੀ ਨਾਮ ਤੁਹਾਡਾ?
ਅਮਰਨਾਥ।
ਕੀ ਕਹੋਗੇ ਅੱਜ?
ਪ੍ਰਿੰਸ ਆਰਟ ਸਰਵਿਸ ਨਾਲ ਅਸੀਂ ਡਬਲ ਕੰਮ ਕਰਦੇ ਸੀ ਪੇਂਟਿੰਗ ਦਾ।
ਤੇ ਡੱਬਵਾਲੀ ਤੋਂ ਹੀ ਗੁਰਮੀਤ ਨੇ ਪੇਂਟਿੰਗ ਦਾ ਕੰਮ ਸਿੱਖਿਆ ਸਾਡੇ ਕੋਲੋਂ, ਤੇ ਅੱਜ ਸਾਨੂੰ ਇੰਨੀ ਖੁਸ਼ੀ ਹੋਈ ਕਿ ਇਹਨਾਂ ਨੇ ਤਰੱਕੀ ਕੀਤੀ, ਵਾਲ ਪੇਂਟਿੰਗ ਕੀਤੀ, ਫਲੈਕਸ ਮਸ਼ੀਨ ਲਗਾਈ ਬਠਿੰਡੇ ਦੇ ਵਿੱਚ। ਸਾਨੂੰ ਨਿਹਾਇਤ ਖੁਸ਼ੀ ਹੋਈ। ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ, ਇਹਨਾਂ ਦੀ ਬਰਕਤ ਬਖਸ਼ੇ। ਅਸੀਂ ਇਹੀ ਸਦਾ ਹੀ ਚਾਹਾਂਗੇ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮਨ ਸ਼ਰਮਾ ਜੀ।
ਕੀ ਕਹੋਗੇ ਜੀ?
ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਜੀ ਇਹਨਾਂ ਨੂੰ ਨਿਊ ਓਪਨਿੰਗ ਦੀ ਜੀ। ਇੱਥੇ ਕੋਈ ਲਾਲ ਸਿੰਘ ਬਸਤੀ 'ਚ ਹੈ ਨਹੀਂ ਸੀ ਦੁਕਾਨ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਅਤੇ ਬਹੁਤ ਲਾਭ ਹੋਣਗੇ ਇੱਥੇ ਲੋਕਾਂ ਨੂੰ ਅਤੇ ਸਾਨੂੰ ਬਹੁਤ ਖੁਸ਼ੀ ਹੈ ਜੀ। ਅਤੇ ਘਰੇ ਬੈਠੇ ਔਡਰ ਵੀ ਕਰ ਸਕਦੇ ਨੇ ਅਤੇ ਜੋ ਮਰਜ਼ੀ ਸਾਨੂੰ ਇਹ ਕੰਮ ਦੇਣਗੇ ਤੁਹਾਨੂੰ।
ਕੀ ਨਾਮ ਹੈ ਸਰ ਤੁਹਾਡਾ?
ਗੁਰਮੀਤ ਸਿੰਘ। ਮੇਰਾ ਨਾਮ ਬਲਰਾਮ ਹੈ ਜੀ, ਜੋਤੀ ਆਰਟ ਸਟੂਡੀਓ ਸ਼ੋਪ ਹੈ।
ਕੀ ਕਹੋਗੇ ਅੱਜ ਸ਼ੁਭ ਮਹੂਰਤ ਦੇ ਮੌਕੇ 'ਤੇ ਤੁਹਾਡੇ ਆਪਣੇ ਵਿਚਾਰ?
ਮੇਰੇ ਵਿਚਾਰ ਇਹ ਹੈ ਵੀ ਜਿੰਨੀ ਮਿਹਨਤ ਮੇਰੇ ਬੇਟੇ ਨੇ ਕੀਤੀ ਹੈ, ਮੈਨੂੰ ਬੜੀ ਖੁਸ਼ੀ ਹੈ ਤੇ ਅੱਗੇ ਹੋਰ ਜ਼ਿਆਦਾ ਵਧੇ, ਇਹ ਮੇਰੇ ਮਨੋਂ ਵਿਚਾਰ।
ਇਹ ਇਲੈਕਟ੍ਰੋਨਿਕ ਮਸ਼ੀਨ ਅੱਜ ਫਲੈਕਸ ਬਣਾਉਣ ਅਤੇ ਘਰਾਂ ਵਿੱਚ ਵਾਲਪੇਪਰ ਲਾਉਣ ਦਾ ਕੰਮ ਕਰਦੀ ਹੈ। ਲਾਲ ਸਿੰਘ ਬਸਤੀ ਵਿੱਚ ਇਹ ਮਸ਼ੀਨ ਪਹਿਲਾਂ ਨਹੀਂ ਸੀ, ਲੋਕਾਂ ਨੂੰ ਸ਼ਹਿਰ ਵਿੱਚ ਜਾਣਾ ਪੈਂਦਾ ਸੀਗਾ ਅਤੇ ਹੁਣ ਇਹ ਇੱਥੇ ਲਾਲ ਸਿੰਘ ਬਸਤੀ 'ਚ ਇਹ ਸ਼ੋਪ ਖੁੱਲ੍ਹਣ ਨਾਲ ਲੋਕਾਂ ਦਾ ਟਾਈਮ ਵੀ ਬਚੂਗਾ ਅਤੇ ਵਧੀਆ ਕੁਆਲਿਟੀ ਦਾ ਇੱਥੋਂ ਕੰਮ ਵੀ ਹੋਊਗਾ। ਅਤੇ ਅੱਜ ਸਾਡੀ ਟੀਮ ਵੱਲੋਂ ਵੀ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦਿੱਤੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਮਾ। ਇਸ ਦੁਕਾਨ ਦੀ ਓਪਨਿੰਗ 'ਤੇ ਅੱਜ ਰਿਸ਼ਤੇਦਾਰ, ਯਾਰ ਦੋਸਤ, ਸ਼ਹਿਰ ਨਿਵਾਸੀ ਦੁਕਾਨ ਮਾਲਕ ਨੂੰ ਵਧਾਈਆਂ ਦੇ ਰਹੇ ਨੇ।